ਆਹ ਲਓ ਬਾਈ ਜੀ, ਉਹੀ ਸੌਂਫ ਹੈ ਜਿਹੜੀ ਆਪਾਂ ਕੱਟੀ ਸੀ ਤੇ ਹੁਣ ਆਪਾਂ ਲਾਈ ਜਾਂਦੇ ਆ ਇਹਨੂੰ। ਹੁਣ ਦੇਖ ਲਓ ਕਿੰਨੀ ਸੌਂਫ, ਇੱਕ ਚਮਚਾ ਸੌਂਫ ਬੀਜੀ ਸੀ ਆਪਾਂ, ਇੱਕ ਚਮਚੇ ਤੋਂ ਕਿੰਨੇ ਚਮਚੇ ਬਣ ਗਏ। ਆਹ ਦਿਖਾਇਓ ਮਾੜਾ ਜਿਹਾ। ਆਹ ਥੋੜੀ ਨਾ ਹਵਾ ਘੱਟ ਚੱਲਦੀ ਆ ਬਾਈ ਜੀ ਹੁਣ, ਤੇ ਸੌਂਫ ਦੇਖ ਲਓ ਕਿੰਨੀ ਹੋ ਗਈ ਇਹ। ਆਹ ਢੇਰੀ ਦੇਖ ਲਓ ਇੱਧਰ, ਆਹ ਢੇਰੀ ਦੇਖ ਲਓ। ਆਹ ਇੰਨਾ ਫੂਸ ਨਿਕਲ ਗਿਆ। ਆਹ ਸਾਰਾ ਫੂਸ ਹੈ ਜਿੰਨਾ ਹੈਗਾ ਨਾ ਇਹ, ਇਹਦੇ ਵਿੱਚ ਸੌਂਫ ਨਹੀਂ ਰਹੀ ਹੁਣ, ਸਾਰਾ ਫੂਸ ਹੈ ਇਹ। ਆਹ ਫੂਸ ਦੇ ਵਿੱਚੋਂ ਇੰਨੀ ਸੌਂਫ ਕੱਢ ਲਈ ਆਪਾਂ। ਤੇ ਆਪਾਂ ਨਾ ਜਦੋਂ ਪਾਣਾ ਝਾਰਨੀ ਹੋਵੇ, ਇੱਕ ਤਾਂ ਮੋਟਾ ਝਾਰਨਾ ਲਾ ਲਿਆ, ਇੱਕ ਲਾ ਲਿਆ ਬਰੀਕ ਝਾਰਨਾ। ਐ ਬਰੀਕ ਝਾਰਨਾ ਕਰਕੇ ਨਾ ਐ ਪਾ ਲਿਆ ਇਹਨੂੰ ਵਿੱਚ।